ਤੇ ਆਹ ਰੂਲੇ 'ਚ ਵੀ ਫਰਕ ਪਾਇਆ ਲੱਗਦਾ ਦੂਜਿਆਂ ਨੂੰ ਨਗਿੰਦਰ।
ਇਹ ਕੱਟਾਂ ਵਾਲਾ ਰੂਲਾ ਕਰਤਾ ਜੀ। ਪਹਿਲਾਂ ਇਹਨਾਂ ਦੀ ਵੀ ਥੋੜੀ ਜਿਹੀ ਸ਼ਿਕਾਇਤ ਆਉਂਦੀ ਸੀ, ਕਣਕ ਦੇ ਸਿਆੜ ਉੱਤੋਂ ਬੰਦ ਹੋਣ ਕਰਕੇ ਇੱਕ ਦੋ ਦਿਨ ਵੱਧ ਸਮਾਂ ਲਾ ਜਾਂਦੀ ਸੀ ਹਰੀ ਹੋਣ 'ਚ। ਇੱਕ ਤਾਂ ਸਿਆਲ ਦੇ ਦਿਨ ਹੁੰਦੇ ਆ, ਉਹ ਉੱਤੋਂ ਪ੍ਰੈਸ ਕਰ ਦਿੰਦਾ।
ਵਾਹਣ ਗਿੱਲਾ ਹੁੰਦਾ, ਉਹ ਉੱਤੋਂ ਪ੍ਰੈਸ ਕਰ ਦਿੰਦਾ ਸੀ, ਤਾਂ ਕਰਕੇ ਕਣਕ ਨਿਕਲਦੀ ਨਹੀਂ।
ਹੁਣ ਇਹਦੇ ਨਾਲ ਸਿਆੜ ਮੰਨ ਲਓ ਬੰਦ ਨਹੀਂ ਹੁੰਦੇ।
ਅੱਛਾ, ਪੋਰਾਂ ਵਾਲਾ ਥਾਂ ਕੱਲਾ ਸੜਤਾ ਵੀ ਇੱਥੇ ਦਾਬ ਨਹੀਂ ਆਉਂਦੀ, ਇੱਥੇ ਦਾਬ ਆਜੂ ਕੱਲੀ ਵਿਚਾਲੇ ਵਿਹਲੇ ਥਾਂ 'ਚ।
ਹਾਂਜੀ, ਵਾਹਣ ਨੂੰ ਪ੍ਰੈਸ ਵੀ ਕਰਦਾਗਾ, ਪਰ ਪੋਰ ਨਹੀਂ ਬੰਦ ਕਰਦਾ, ਪੋਰ ਨਾ ਮਾਤਰ ਬੰਦ ਹੁੰਦਾ ਵੀ ਦਾਣੇ ਨੂੰ ਮਿੱਟੀ ਵੀ ਦਿੰਦਾ।
ਠੀਕ ਹੈ।
ਇਹਦੇ ਬਾਈ ਆ ਡਈਆਂ ਪਈਆਂ ਨੇ, ਆ ਚਾਰ ਬੋਲਟ ਖੁੱਲ ਕੇ ਇਹ ਰੂਟਾਵੀਟਰ ਬਣ ਜੂਗਾ ਜੀ।
ਠੀਕ ਰਹੇ। ਹਾਂ ਹਾਂ
ਰੂਟਰ ਤੱਕ ਡਬੋ ਕੇ ਇਹਨੂੰ ਕੱਲਾ ਗੇਅਰ ਛੱਡ ਕੇ ਪਾਣੀ 'ਚ ਚਾਹੇ ਦੋ ਹਜ਼ਾਰ ਘੰਟਾ ਚਲਾ ਦੀ, ਇਹਦੇ ਗੇਅਰ 'ਚ ਪਾਣੀ ਨਹੀਂ ਪਊ।
ਹੂੰ ਹੂੰ ਆਹਾ ਸੀਲ ਮਿੱਤਰੋ, ਮਕੈਨੀਕਲ ਸੀਲ ਤੁਸੀਂ ਦੇਖੀ ਹੋਊ, ਜੌਂਡੀਅਰ ਵਰਗੀਆਂ ਕੰਪਨੀਆਂ 'ਚ ਇਹ ਸੀਲ ਆਉਂਦੀ ਆ।
ਹਾਂਜੀ, ਚੰਗੇ ਬ੍ਰਾਂਡਾਂ 'ਚ ਜੀ।
ਤੇ ਇਹ ਸੀਲ ਪਾਤੀ, ਜਿੰਨਾ ਟਾਈਮ ਮਰਜ਼ੀ ਕੱਦੂ ਚ ਲਈ ਫਿਰੋ।
ਮਹਾ ਜਿੰਨਾ ਚਿਰ ਮਰਜ਼ੀ ਦਵੱਲੀ ਫਿਰੋ, ਜੇ ਤਾਂ ਹੁਣ ਤੁਸੀਂ ਗੌਰ ਹੀ ਨਾ ਕੀਤੀ ਕਿਸੇ ਚੀਜ਼ ਦੀ, ਹਾਂ ਉਹਦਾ ਗੱਲ ਵੱਖਰੀ।
ਹਾਂ, ਕੇਅਰ ਨਾ ਕੀਤੀ।
ਹੁਣ ਤੁਹਾਡੇ ਨਾਟਕ ਬਾਈ ਕਾਬਲੇ ਖੁੱਲ ਗਏ, ਉਹ ਗੱਲ ਵੱਖਰੀ ਹੁੰਦੀ ਆ।
ਹਾਂ ਹੂੰ
ਨਹੀਂ ਇਹਨੂੰ ਕੱਖ ਨਹੀਂ ਹੁੰਦਾ, ਚਾਹੇ ਦੋ ਹਜ਼ਾਰ ਘੰਟਾ ਪਾਣੀ 'ਚ ਚਲਾ ਲਓ ਇਹਨੂੰ। ਵੀ ਕੱਲਾ Birbal company ਦੋ ਸੌ ਪੰਜ ਰੁਪਈਆਂ ਦਾ ਬਲੇਡ ਦਿੰਦੀ ਆ, ਹੋਰ ਕੰਪਨੀਆਂ ਦੇ ਸਾਰੀਆਂ ਦੇ ਸਸਤੇ ਆ।
ਹਾਂ, ਇੱਕ ਸੌ ਅੱਸੀ, ਇੱਕ ਸੌ, ਡੇਢ ਸੌ ਇੱਥੇ ਤੱਕ ਬਲੇਟ ਆਉਂਦੇ ਆ।
ਇਹਨਾਂ ਦਾ ਦੋ ਸੌ ਪੰਜ ਰੁਪਈਆਂ ਦਾ ਬਲੇਡ ਆ ਜਿਹੜਾ ਇਹ ਲਾ ਕੇ ਤੋਰਦੇ ਆ।
ਹੂੰ
ਆ ਹਰ ਇੱਕ ਸੁਪਰ ਸੀਡਰ ਜਿਹੜੀ ਮਰਜ਼ੀ ਕੰਪਨੀ ਦਾ ਹੋਊ, ਉਹਦੇ ਨਾਲੋਂ ਪੰਜਾਹ ਕਿੱਲੇ ਸਾਡਾ ਸੁਪਰ ਸੀਡਰ ਬਿਜਾਈ ਵੱਧ ਕਰੂ ਜਮਾ ਫਰੀ ਦੇ।
ਹੂੰ ਲਓ ਵੀ ਮਿੱਤਰੋ, ਜੇ ਇਹ ਕਹਿੰਦਾ ਡੇਢ ਸੌ ਕਿੱਲਾ ਬਾਈ ਕਹਿੰਦਾ ਨਾ ਬੀਜਿਆ ਸਾਡੇ ਬਲੇਟਾਂ ਨੇ, ਸਾਥੋਂ ਬਲੇਟ ਜਮਾ ਫ੍ਰੀ ਲੈ ਜਾਓ, ਜਿੰਨੇ ਮਰਜ਼ੀ ਫੁੱਟ ਦਾ ਰੂਟਾਵੀਟਰ ਹੋਵੇ ਸਾਰੇ ਬਲੇਟ ਫ੍ਰੀ ਦੇਵਾਂਗੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਮਿੱਤਰੋ ਅੱਜ ਆਪਣੇ ਪਿੰਡ ਘੁੰਨਸ ਦੇ ਵਿੱਚ ਹੀ ਖੜੇ ਆ ਤੇ ਆਪਣੇ ਯਾਰਾਂ ਮਿੱਤਰਾਂ ਨੇ ਲੈਤੀ ਆ ਬੀਰਬਲ ਦੀ ਡੀਲਰਸ਼ਿਪ। ਤੇ ਕੀ ਕੀ ਸੰਦ ਇਹ ਵੇਚਦੇ ਆ ਤੇ ਕੀ ਕੀ ਸੰਦਾਂ ਦੇ ਵਿੱਚ ਇਹਨਾਂ ਦੇ ਵਿੱਚ ਖਾਸੀਅਤਾਂ ਨੇ ਤੇ ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਸੁਪਰ ਸੀਡਰ ਆ ਇਹਨਾਂ ਕੋਲੇ ਤੇ ਹੋਰ ਕਿਹੜੇ ਕਿਹੜੇ ਸੰਦ ਆ, ਰੂਟਾਵੀਟਰ, ਜ਼ੀਰੋ ਡਰਿੱਲਾਂ, ਹੋਰ ਬਥੇਰੇ ਸੰਦ ਨੇ। ਸਾਰੇ ਸੰਦਾਂ ਨੂੰ ਸੰਦਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਕੱਲੇ ਕੱਲੇ ਸੰਦ ਬਾਰੇ ਜਾਣਕਾਰੀ ਦੇਵਾਂਗੇ ਤੇ ਕਰਾਉਣੇ ਆ ਬਾਈਆਂ ਨਾਲ ਗੱਲਬਾਤ। ਤੇ ਮਗਰ ਖੜੇ ਤੁਸੀਂ ਦੇਖ ਸਕਦੇ ਹੋ ਪੁਰਾਣੇ ਸੁਪਰ ਸੀਡਰ ਤੇ ਨਵੀਂ ਜ਼ੀਰੋ ਡਰਿੱਲ ਤੇ ਨਵਾਂ ਸੁਪਰ ਸੀਡਰ, ਸੱਤ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਸੁਪਰ ਸੀਡਰ ਮਿਲ ਜਾਣਗੇ ਤੇ ਕਰਾਉਣੇ ਆ ਬਾਈਆਂ ਨਾਲ ਗੱਲਬਾਤ। ਆਜੋ ਮਿੱਤਰੋ। ਨਗਿੰਦਰ ਕਿਵੇਂ ਆ ਬਾਈ?
ਬਹੁਤ ਵਧੀਆ ਬਾਈ,
ਤੇ ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ।
ਆ ਜਾ ਲੈਂਡਲੋਰਡ। ਤੇ ਇਹ ਚ ਹੁਣ ਤੂੰ ਮੈਨੂੰ ਐਂ ਦੱਸ ਵੀ ਦੂਜੀਆਂ ਕੰਪਨੀਆਂ ਨੂੰ ਬੀਰਬਲ ਕੰਪਨੀ ਨੇ ਕੀ ਕੀ ਫਰਕ ਪਾਏ ਨੇ, ਕੀ ਕੀ ਚੀਜ਼ਾਂ ਇਹ ਚ ਵਧੀਆ ਨੇ ਤੇ ਦੂਜੀਆਂ ਕੰਪਨੀਆਂ 'ਚ ਜਿਹੜੀਆਂ ਅੱਜ ਕੱਲ ਦਿੰਦੇ ਨਹੀਂ ਹੈ।
ਆਪਾਂ ਤੁਹਾਨੂੰ ਦੱਸਦੇ ਆਂ ਵੀਰੇ, ਇਹਦੇ ਵਿੱਚ ਇੱਕ ਪਹਿਲਾਂ ਤਾਂ ਸਭ ਤੋਂ ਪਹਿਲਾਂ ਪ੍ਰੋਬਲਮ ਆਉਂਦੀਆਂ ਨੇ ਸੁਪਰ ਸੀਡਰਾਂ ਦੀਆਂ, ਘੋੜੀਆਂ ਖੁੱਲ ਜਾਂਦੀਆਂ ਨੇ। ਜਦੋਂ ਘੋੜੀ ਖੁੱਲ ਗਈ ਤਾਂ ਉਹ ਘੋੜੀ ਦੇ ਨਟ ਬੋਲਟ ਮੰਨ ਲਓ ਸੀਜ਼ਨ ਦੇ ਵਿੱਚ ਪੰਜ ਸੱਤ ਵਾਰੀ ਬਦਲਣੇ ਪੈਂਦੇ ਆ, ਪਰ ਇਹਦੀ ਘੋੜੀ ਖੁੱਲਣ ਤੋਂ ਲੌਕ ਹੀ ਲਾਤੇ ਆ।
ਹਾਂ, ਇਹਨਾਂ ਦੇ ਨਾਟ ਢਿੱਲੇ ਹੋ ਜਾਂਦੇ ਆ।
ਇਹ ਹਿਸਾਬ ਨਾਲ ਆਮ ਕੰਪਨੀਆਂ ਸੀਲ ਵਾਲੇ ਬੁਲਟ ਪਾ ਕੇ ਭੇਜਦੀਆਂ, ਜਿਹੜੀ ਵੀ ਪਾ ਕੇ ਭੇਜਦੀ ਆ, ਪਰ ਇਹਨਾਂ ਨੇ ਕੀ ਕੀਤਾ, ਟਾਰਕ ਬੁਲਟ ਪਾਤਾ, ਇੱਕ ਤਰ੍ਹਾਂ ਦਾ ਵੈਲਡਿੰਗ ਕਰਤਾ, ਜਦੋਂ ਖੋਲਣਾ ਉਦੋਂ ਹੀ ਖੁੱਲੂਗਾ, ਨਹੀਂ ਖੁੱਲਣ ਵਾਲੇ ਚਾਂਸ ਨਹੀਂ ਹੈਗੇ ਇਹਦੇ।
ਹਾਂ ਹਾਂ ਲਓ ਵੀ ਮਿੱਤਰੋ, ਬੀਰਬਲ ਕੰਪਨੀ ਨੇ ਕਹਿੰਦੇ ਆਹ ਚੀਜ਼ ਬਹੁਤ ਵਧੀਆ ਕਰਤੀ, ਜਿਹੜੇ ਸੁਪਰ ਸੀਡਰਾਂ ਦੇ ਨਾਟ ਖੁੱਲ ਜਾਂਦੇ ਆ, ਢਿੱਲੇ ਹੋ ਜਾਂਦੇ ਆ ਨਾਟ, ਕਿਉਂਕਿ ਪਰਾਲੀ ਨਾਲ ਆਪਣੀ ਨਾਲ ਸੁਪਰ ਸੀਡਰ ਧੜਕਦਾ ਰਹਿੰਦਾ, ਧੜਕਣ ਕਰਕੇ ਆਹ ਨਾਟ ਖੁੱਲ ਜਾਂਦੇ ਸੀ ਮਿੱਤਰੋ।
ਧੜਕਦਾ ਰਹਿੰਦਾ ਬਾਈ,
ਇੱਥੇ ਜਦੋਂ ਇਹ ਆਪਾਂ ਸੀਲ ਵਾਲੇ ਨਾਟ ਕੇਰਾਂ ਖੁੱਲ ਜੇ, ਇਹ ਤੁਹਾਨੂੰ ਵੀ ਪਤਾ ਵੀਰ ਭਰਾਵਾਂ ਨੂੰ ਵੀ, ਜਦੋਂ ਆਹ ਚੀਜ਼ ਕੇਰਾਂ ਖੁੱਲ ਜੇ, ਆਹ ਚੀਜ਼ ਇਹਦੀ ਖਰਾਬ ਹੋ ਜਾਂਦੀ ਹੈ ਸੀਲ, ਦੁਬਾਰੇ ਮੁੜ ਕੇ ਇਹ ਇਹ ਮੁੜ ਕੇ ਨਾਟ ਇਹ ਨਾ ਤਾਂ ਕੰਮ ਆਵੇ, ਇਹ ਮੁੜ ਕੇ ਨਵਾਂ ਲਿਆ ਕੇ ਪਾਉਣਾ ਪੈਂਦਾ, ਉਹ ਨਵਾਂ ਫੇਰ ਢਿੱਲਾ ਹੋ ਕੇ ਫੇਰ ਖੁੱਲ ਜਾਂਦਾ।
ਇਹਦੇ ਚੂੜੀ ਬਣ ਜਾਂਦੀ ਆ। ਹਾਂਜੀ ਹਾਂਜੀ
ਇਹ ਕੰਮ ਹੀ ਚੱਕਦਾ ਮਿੱਤਰੋ ਟਾਰਕ ਬੁਲਟ ਇਹ ਕਿੰਨੇ ਰੁਪਈਏ ਦਾ ਇੱਕ ਪੈਂਦਾ ਬਾਈ? ਇਹ
ਪੈਂਤੀ ਰੁਪਈਆਂ ਦਾ ਪਰ ਪੀਸ ਆ ਬਾਈ ਜੀ ਇਹ।
ਇਹ ਪੈਂਤੀ ਰੁਪਈਆਂ ਦਾ ਮਿੱਤਰੋ ਇੱਕ ਕਾਬਲਾ ਪੈਂਦਾ, ਇੱਕ ਕਾਬਲਾ ਤੇ ਇੱਕ ਟਿੰਬਰੀ, ਤੇ ਆਹ ਪੈਂਦੇ ਆ ਕਿਲੋਆਂ ਦੇ ਹਿਸਾਬ ਨਾਲ ਜਿਹੜੀਆਂ ਦੂਜੀਆਂ ਕੰਪਨੀਆਂ ਪਾਉਂਦੀਆਂ, ਤੇ ਇਹ ਪੈਂਦਾ ਪਰ ਪੀਸ। ਤੇ
ਇਹਦੇ ਸਾਰਾ ਗੇਅਰ T V S ਦੇ ਬੋਲਟਾਂ 'ਚ ਵੱਜਿਆ ਹੋਇਆ ਹੈਗਾ, ਸਾਈਡ ਗੇਅਰ।
ਲਓ ਵੀ ਮਿੱਤਰੋ ਸਾਰੇ ਫਿਰ ਤਾਂ ਤੂੰ ਐ ਮੰਨ ਵੀ ਸਾਰੇ ਨਾਟ ਹੀ ਟੌਪ ਤੇ ਕਰਤੇ, ਕੋਈ ਕਿਲੋ ਵਾਲੀ ਚੀਜ਼ ਤਾਂ ਛੱਡੀ ਨਹੀਂ।
ਹਾਂਜੀ, ਇਹ 'ਚ ਤਾਂ ਸਾਰੇ ਪਰ ਪੀਸ ਬੋਲਟ ਹੈ, ਚ ਕੋਈ ਕਿਲੋ ਵਾਲਾ ਤਾਂ ਕੋਈ ਨਟ ਬੋਲਟ ਹੀ ਨਹੀਂ ਹੈਗਾ ਇਹ 'ਚ।
ਹਾਂ ਵੀ ਕੱਲੀ ਕੱਲੀ ਚੀਜ਼ ਜਿਹੜਾ ਵੀ ਕੋਈ ਨਾਟ ਜਿੱਥੇ ਲੱਗਿਆ ਹੋਇਆ ਮਿੱਤਰੋ, ਆਹ ਦੇਖ ਲਓ, ਆਹ ਵੀ ਟਾਰਕ ਬੁਲਟ ਨੇ ਸਾਰੇ, ਤੇ ਆਹ ਵੀ ਦੂਜੇ ਆਪਣੇ ਜਿਹੜੇ ਆਹ ਹੈਗੇ T V S ਦੇ ਨੇ, ਕੋਈ ਐਂ ਤਾਂ ਹੈ ਨਹੀਂ ਵੀ ਨਕਲੀ ਬੁਲਟ 'ਚ ਲੱਗਿਆ ਹੋਊ, ਹਨਾ।
ਰੂਟਰ ਤੱਕ ਡਬੋ ਕੇ ਇਹਨੂੰ ਕੱਲਾ ਗੇਅਰ ਛੱਡ ਕੇ ਪਾਣੀ 'ਚ ਚਾਹੇ ਦੋ ਹਜ਼ਾਰ ਘੰਟਾ ਚਲਾ ਦੀ, ਇਹਦੇ ਗੇਅਰ 'ਚ ਪਾਣੀ ਨਹੀਂ ਪਊ,
ਹੂੰ ਹੂੰ ਜਿਵੇਂ ਹੁਣ ਕਹਿੰਦੇ ਆ ਵੀ ਸੁਪਰ ਸੀਡਰਾਂ ਦੇ, ਰੂਟਾਵੀਟਰਾਂ ਦੇ, ਜਦੋਂ ਆਪਾਂ ਕੱਦੂ ਕਰਦੇ ਆ ਰੂਟਾਵੀਟਰਾਂ ਨਾਲ ਤਾਂ ਪਾਣੀ ਪੈ ਜਾਂਦਾ, ਪਾਣੀ ਪੈ ਕੇ ਟੁੱਟਦਾ, ਉਹ ਚ ਕੀ ਇਹਨਾਂ ਨੇ ਬਦਲਾਵ ਕੀਤਾ ਉਹ ਦੱਸ।
ਸਾਈਡ ਗੇਅਰ ਟੁੱਟ ਜਾਂਦਾ। ਹਾਂ, ਆਮ ਸੀਲਾਂ ਪਾਉਂਦੇ ਨੇ, ਸਿੰਪਲ ਪਾਉਂਦੀ ਆ ਹਰ ਇੱਕ
ਹਾਂ, ਆਹ ਸੀਲ ਆਉਂਦੀ ਆ ਹਰੇਕ ਕੰਪਨੀ ਦੇ।
ਤੇ, ਪਰ ਇਹਨਾਂ ਨੇ ਮਕੈਨੀਕਲ ਸੀਲ ਕਰਤੀ, ਕੰਪਨੀ ਦੇ ਨਾਮ ਬ੍ਰਾਂਡ ਵਾਲੇ ਟਰੈਕਟਰਾਂ 'ਚ ਆਉਂਦੀ ਆ।
ਹਾਂ, ਆਹਾ ਸੀਲ ਮਿੱਤਰੋ ਮਕੈਨੀਕਲ ਸੀਲ ਤੁਸੀਂ ਦੇਖੀ ਹੋਊ, ਜੌਂਡੀਅਰ ਵਰਗੀਆਂ ਕੰਪਨੀਆਂ 'ਚ ਇਹ ਸੀਲ ਆਉਂਦੀ ਆ, ਤੇ ਇਹ ਸੀਲ ਪਾਤੀ ਜਿੰਨਾ ਟਾਈਮ ਮਰਜ਼ੀ ਕੱਦੂ ਚ ਲਈ ਫਿਰੋ।
ਹਾਂਜੀ, ਚੰਗੇ ਬ੍ਰਾਂਡਾਂ 'ਚ ਜੀ। ਮਹਾ ਜਿੰਨਾ ਚਿਰ ਮਰਜ਼ੀ ਦਵੱਲੀ ਫਿਰੋ, ਜੇ ਤਾਂ ਹੁਣ ਤੁਸੀਂ ਗੌਰ ਹੀ ਨਾ ਕੀਤੀ ਕਿਸੇ ਚੀਜ਼ ਦੀ, ਹਾਂ ਉਹਦਾ ਗੱਲ ਵੱਖਰੀ, ਹੁਣ ਤੁਹਾਡੇ ਨਾਟਕ ਬਾਈ ਕਾਬਲੇ ਖੁੱਲ ਗਏ ਉਹ ਗੱਲ ਵੱਖਰੀ ਹੁੰਦੀ ਆ, ਨਹੀਂ ਇਹਨੂੰ ਕੱਖ ਨਹੀਂ ਹੁੰਦਾ।
ਹਾਂ, ਕੇਅਰ ਨਾ ਕੀਤੀ। ਹਾਂ ਹੂੰ
ਚਾਹੇ ਦੋ ਹਜ਼ਾਰ ਘੰਟਾ ਪਾਣੀ 'ਚ ਚਲਾ ਲਓ ਇਹਨੂੰ ਡੁਬੋ ਕੇ, ਇਕੱਲੇ ਉੱਪਰ ਲੈ ਕੇ
ਵੀ ਬਸ ਯਾਰ ਆਹ ਜਿਵੇਂ ਆਹ ਨਾਟ ਢਿੱਲੇ ਹੋ ਜਾਂਦੇ ਆਪਣੇ, ਨਾਟ ਬੋਲਟ ਨਾ ਢਿੱਲਾ ਹੋਵੇ।
ਪਾਣੀ ਪੈ, ਮੰਨ ਲਓ ਪਾਣੀ ਇੱਥੇ ਪੈਣ ਦਾ ਚਾਂਸ ਹੀ ਨਹੀਂ, ਜਿਹਦਾ ਤੂੰ ਹੀ ਰੂਟਾਵੀਟਰ ਖਬੋਕਦਾ ਤੁਸੀਂ ਤਾਹਾਂ ਦੀ ਗੇਅਰ ਪਾਤਾ, ਗੇਅਰ 'ਚ ਦੀ ਤਾਹਾਂ ਦੀ ਪਾਣੀ ਪਾ, ਸਾਲੇ ਥਾਈਂ ਦੀ ਪੈ ਗਿਆ ਪੈ ਗਿਆ, ਨਹੀਂ ਥੱਲੋਂ ਦੀ ਪਾਣੀ ਨਹੀਂ ਪਊ, ਇਹਦੇ
ਹਾਂ ਹਾਂ, ਇੱਥੋਂ ਦੀ ਪਾਣੀ ਪੈ ਗਿਆ ਫਿਰ ਤਾਂ ਪਊ ਪਊ। ਹਾਂ, ਸੀਲਾਂ ਵਾਲੀ ਜਗ੍ਹਾ ਵਿੱਚ ਦੀ ਪਾਣੀ ਨਹੀਂ ਪਊ ਗੁੱਲ ਮਕਾ ਕੇ।
ਪਾਣੀ ਨਹੀਂ ਪਊ, ਲੰਘਦਾ ਹੀ ਨਹੀਂ ਪਾਣੀ।
ਹਾਂ, ਤੇ ਬਲੇਟ ਇਹਦੇ ਨਗੇਂਦਰ ਬਲੇਟ ਬਾਰੇ ਦੱਸ ਬਈ।
ਜਿਹੜੇ ਇਹਦੇ ਬਲੇਡ ਆ ਵੀਰ, ਇਹ ਇਹਦੀ ਬਲੇਟਾਂ 'ਚ ਇਹ ਹਿਸਾਬ ਨਾਲ ਸੋਧ ਕੀਤੀ ਆ ਵੀ ਕੱਲਾ Birbal company ਦੋ ਸੌ ਪੰਜ ਰੁਪਈਆਂ ਦਾ ਬਲੇਡ ਦਿੰਦੀ ਆ, ਹੋਰ ਕੰਪਨੀਆਂ ਦੇ ਸਾਰੀਆਂ ਦੇ ਸਸਤੇ ਆ।
ਹੂੰ ਹੂੰ ਹਾਂ, ਇੱਕ ਸੌ ਅੱਸੀ, ਇੱਕ ਸੌ, ਡੇਢ ਸੌ ਇੱਥੇ ਤੱਕ ਬਲੇਟ ਆਉਂਦੇ ਆ।
ਇਹਨਾਂ ਦਾ ਦੋ ਸੌ ਪੰਜ ਰੁਪਈਆਂ ਦਾ ਬਲੇਡ ਆ ਜਿਹੜਾ ਇਹ ਲਾ ਕੇ ਤੋਰਦੇ ਆ।
ਹੂੰ
ਆ ਹਰ ਇੱਕ ਸੁਪਰ ਸੀਡਰ ਜਿਹੜੀ ਮਰਜ਼ੀ ਕੰਪਨੀ ਦਾ ਹੋਊ, ਉਹਦੇ ਨਾਲੋਂ ਪੰਜਾਹ ਕਿੱਲੇ ਸਾਡਾ ਸੁਪਰ ਸੀਡਰ ਬਿਜਾਈ ਵੱਧ ਕਰੂ।
ਹੂੰ ਜਿਵੇਂ ਹੁਣ ਆਪਣਾ ਆਮ ਆਪਾਂ ਲਵਾ ਲੈਂਦੇ ਆ ਬਲੇਟ ਇੱਥੋਂ ਕਿਸੇ ਮਿਸਤਰੀ ਤੋਂ ਲਵਾ ਲੇ, ਉਹ ਵੱਧ ਤੋਂ ਵੱਧ ਐ ਮੰਨ ਵੀ ਪੰਜਾਹ ਸੱਠ ਕਿੱਲੇ ਸੱਤਰ ਕਿੱਲੇ ਬੀਜਦੀ ਆ।
ਹਾਂ ਬਿਲਕੁਲ ਬਿਲਕੁਲ। ਜੇ ਉਹ ਸੱਤਰ ਬੀਜਦਾ ਤਾਂ ਇਹ ਡੇਢ ਸੌ ਕਿੱਲਾ ਬੀਜੂ।
ਇਹ ਡੇਢ ਸੌ ਕਿੱਲਾ ਤੁਸੀਂ ਗਾਰੰਟੀ ਦਿੰਦੇ ਹੋ, ਜੇ ਨਾ ਬੀਜਿਆ
ਹਾਂ ਮੌਜ ਨਾਲ ਜੀ, ਮਾਂ ਦੀ ਬਲੇਡ ਦੇਵਾਂਗੇ।
ਬਲੇਟ ਜਮਾ ਫ੍ਰੀ।
ਹਾਂ ਜਮਾ ਫਰੀ ਦੇ।
ਲਓ ਵੀ ਮਿੱਤਰੋ, ਜੇ ਇਹ ਕਹਿੰਦਾ ਡੇਢ ਸੌ ਕਿੱਲਾ, ਬਾਈ ਕਹਿੰਦਾ ਨਾ ਬੀਜਿਆ ਸਾਡੇ ਬਲੇਟਾਂ ਨੇ, ਸਾਥੋਂ ਬਲੇਟ ਜਮਾ ਫ੍ਰੀ ਲੈ ਜਾਓ, ਜਿੰਨੇ ਮਰਜ਼ੀ ਫੁੱਟ ਦਾ ਰੂਟਾਵੀਟਰ ਹੋਵੇ ਸਾਰੇ ਬਲੇਟ ਫ੍ਰੀ ਦੇਵਾਂਗੇ। ਐਡੀ ਵੱਡੀ ਗਾਰੰਟੀ ਕੋਈ ਕੰਪਨੀ ਨਹੀਂ ਦਿੰਦੀ ਜਿੱਡੀ ਗਾਰੰਟੀ ਆਪਣੇ ਨਗੇਂਦਰ ਬਾਈ ਨੇ ਦੇਤੀ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਚ ਫਰਕ ਵੀ ਹੈ ਬਲੇਟਾਂ 'ਚ ਨਗੇਂਦਰ।
ਹਾਂ ਬਾਈ ਫਰਕ ਪਤਾ ਹੈ, ਰੂਟਾਵੀਟਰ 'ਚ ਵੀ ਕੰਮ ਕਰਦਾ, ਕਿਉਂਕਿ ਇਹਦਾ ਰੂਟਾਵੀਟਰ ਬਣਦਾਗਾ ਬਾਅਦ 'ਚ।
ਹਾਂ,
ਉਹ ਦਾਤੀ ਟਾਈਪ ਜੇ ਹੁੰਦੇ ਸੀ, ਉਹ ਸੁਪਰ ਸੀਡਰ ਵਾਲੇ ਸੀ, ਉਹ ਖੜਮੇ ਜੇ ਬਲੇਡ ਹੁੰਦੇ ਸੀ, ਪਤਲੇ ਵੀ ਹੁੰਦੇ ਸੀ, ਕੁਆਲਿਟੀ ਵੀ ਉਹਨਾਂ ਦੀ ਮੰਨ ਕੇ ਚੱਲੋ ਵੀ
ਉਹ ਐ ਕੱਟਵੇਂ ਜਿਹੇ ਵਾਲੇ ਹੁੰਦੇ ਸੀ। ਹਾਂ ਹਾਂ, ਪਤਲੇ ਵੀ ਹੁੰਦੇ ਸੀ।
ਹਾਂ ਹੂੰ
ਲੋ ਹੋਣ ਕਾਰਨ ਤੇ ਇਹ ਹੈਵੀ ਵੀ ਕਰਤਾ, ਰੂਟਾਵੀਟਰ 'ਚ ਵੀ ਇਹ ਪੂਰਾ ਵਧੀਆ ਕੰਮ ਕਰਦਾ।
ਤੇ ਇੱਕ ਹੋਰ ਦੱਸ ਵੀ ਇਹ ਕਿੰਨੇ ਵਜਨ ਕਿੰਨੇ ਦਾ ਹੋਊ ਇੱਕ ਬਲੇਟ?
ਇਹ ਬਲੇਟ ਹੋਊਗਾ ਘੱਟ ਤੋਂ ਘੱਟ ਡੇਢ ਤੋਂ ਦੋ ਕਿਲੋ ਦਾ।
ਡੇਢ ਤੋਂ ਦੋ ਕਿਲੋ ਦਾ। ਆਮ ਬਲੇਟ ਆਪਣਾ ਸੱਤ ਸੌ ਅੱਠ ਸੌ ਗ੍ਰਾਮ ਦਾ ਆਉਂਦਾ, ਇਹ ਤਾਂ ਹੀ ਫਿਰ ਚੀਜ਼ ਵਧੀਆ ਚੱਲਦੀ ਹੈ।
ਹਾਂਜੀ ਹਾਂਜੀ, ਇੰਨਾ ਹੁੰਦਾ।
ਤੇ ਮਿੱਤਰੋ ਪਹਿਲਾਂ ਇਹ ਐਂ ਕੱਟਵੇਂ ਜੇ ਬਾਹਲੇ ਆਉਂਦੇ ਸੀ ਤੇ ਹੁਣ ਇਹ ਸਿੱਧੇ ਕਰਤੇ ਕੰਪਨੀ ਨੇ, ਕਿਉਂਕਿ ਇਹ ਰੂਟਾਵੀਟਰ ਵੀ ਇਹਦਾ ਛੇਤੀ ਬਣ ਜਾਂਦਾ। ਉਹ ਦਿਖਾ ਨਗਿੰਦਰ ਕਿਵੇਂ ਬਣਦਾ ਬਈ ਰੂਟਾਵੀਟਰ ਇਹ।
ਇਹਦੇ ਬਾਈ ਆ ਡਈਆਂ ਪਈਆਂ ਨੇ, ਆ ਚਾਰ ਬੋਲਟ ਖੁੱਲ ਕੇ ਇਹ ਰੂਟਾਵੀਟਰ ਬਣ ਜੂਗਾ ਜੀ।
ਹਾਂ ਹਾਂ ਦੋ ਬਲੇਟ ਬੁਲਟ ਮਿੱਤਰੋ ਆ ਸੀ ਤੇ ਦੋ ਉਧਰਲੀ ਸਾਈਡ ਆਈ ਤੇ ਆ ਇੱਥੇ ਡਹੀਆਂ ਪੈ ਕੇ ਇਹ ਆ ਮਗਰਲੀ ਮਸ਼ੀਨ ਤੇ ਆਪਣਾ ਮਗਰਲੀਆਂ ਡਿਸਕਾਂ ਮਗਰ ਰਹਿ ਜਾਂਦੀਆਂ ਤੇ ਰੂਲਾ ਤੇ ਆਪਣਾ ਸੁਪਰ ਸੀਡਰ ਜਿਹੜਾ ਰੂਟਾਵੀਟਰ ਰਹਿ ਜਾਂਦਾ ਉਹ ਮੂਰੇ ਆ ਜਾਂਦਾ ਰੂਲੇ ਤੋਂ ਮੂਰੇ ਮੂਰੇ।
ਹਾਂਜੀ, ਬਸ ਥੱਲੋਂ ਬਣਿਆ ਬਣਾਇਆ ਨਿਕਲਿਓ।
ਜੇ ਰੂਲਾ ਵੀ ਖੋਲਣਾ, ਰੂਲਾ ਖੋਲ ਕੇ ਫੱਟਾ ਨਾਲ ਬਾਈ ਫ੍ਰੀ ਦੇਣਗੇ, ਫੱਟਾ ਵੀ ਲਾ ਸਕਦੇ ਹੋ ਤੁਸੀਂ। ਨਹੀਂ ਮੈਂ ਤਾਂ ਕਹਿਣਾ ਰੂਲੇ ਹੀ ਬਥੇਰਾ, ਫੱਟੇ ਦੀ ਲੋੜ ਹੀ ਨਹੀਂ। ਕਿਉਂ ਬਈ?
ਹਾਂਜੀ, ਫੱਟਾ ਨਾਲ ਫ੍ਰੀ ਹੈ ਜੀ ਆਪਣੇ ਮੰਨਿਓ।
ਫੱਟਾ ਤੇ ਹੋਰ ਕੀ ਕੀ ਚੀਜ਼ਾਂ ਫ੍ਰੀ ਨੇ?
ਛਾਕਰ ਜੀ, ਕੰਪਲੀਟ ਰੂਟਾਵੀਟਰ ਬਣੂਗਾ ਜੀ।
ਸ਼ਾਕਰ ਫ੍ਰੀ ਹੈ, ਕੰਪਲੀਟ ਰੂਟਾਵੀਟਰ ਦਾ ਸਮਾਨ ਦੇਵੋਗੇ?
ਜਿਵੇਂ ਜਿਵੇਂ ਆਹ ਰੂਟਾਵੀਟਰ ਪਿਆ ਗਾ ਜੀ ਚਾਰ ਸਾਕਰਾਂ ਵਾਲਾ, ਕੰਪਲੀਟ ਰੂਟਾਵੀਟਰ ਇਹਦੀ ਕਾਪੀ ਹੋ ਜੂ ਜਮਾ।
ਹਾਂ, ਐਂ ਜਮਾ ਫੱਟਾ ਐਂ ਦੇਵੋਗੇ ਜਿਵੇਂ ਇੱਥੇ ਲੱਗਿਆ ਮਿੱਤਰੋ, ਐਂ ਫੱਟਾ ਦੇਣਗੇ।
ਚਾਰ ਸਾਕਰ ਉਹ ਨਾਲ ਪੱਤੀਆਂ ਪਈਆਂ ਨੇ ਜਿਹੜੀਆਂ,
ਪੱਤੀਆਂ ਪਈਆਂ ਨੇ, ਆ ਪਏ ਆ ਫੱਟੇ ਮਿੱਤਰੋ, ਜਿਹੜਾ ਮਰਜ਼ੀ ਜਿਹੋ ਜਿਹਾ।
ਤੇ ਇੱਧਰ ਸਾਕਰਾਂ ਦੀਆਂ ਪੱਤੀਆਂ ਇਹ ਤੇ ਲੱਗੀਆਂ ਹੋਈਆਂ ਨੇ, ਤੇ ਦੋ ਸਾਕਰਾਂ ਦੀਆਂ ਪੱਤੀਆਂ ਪਈਆਂ ਨੇ, ਚਾਰ ਚਾਰ ਸਾਕਰ ਹੋ ਜਾਣਗੇ।
ਹੂੰ ਚਾਰ ਸਾਕਰ ਹੋ ਜਾਣਗੇ ਕੁੱਲ ਮਿਲਾ ਕੇ। ਤੇ ਇਹਦੀਆਂ ਡਿਸਕਾਂ 'ਚ ਕੀ ਫਰਕ ਪਾਤਾ ਹੁਣ ਅੱਗੇ ਨੂੰ?
ਡਿਸਕਾਂ 'ਚ ਜੀ ਪਹਿਲਾਂ ਨੂੰ ਫਰਕ ਇਹ ਪਾਤਾ ਵੀ ਇਹਦਾ ਪਹਿਲਾਂ ਆਮ ਸੁਪਰ ਸੀਡਰਾਂ ਦੇ ਅੱਠ ਇੰਚੀ ਦੇ ਸਿਆੜ ਆ, ਇਹਦਾ ਸਾਢੇ ਸੱਤ ਇੰਚੀ ਤੇ ਸਿਆੜ ਆ।
ਹੂੰ ਹਾਂ, ਸਾਢੇ ਸੱਤ ਇੰਚੀ ਤੇ ਵੀ ਐ ਮੰਨੋ ਵੀ ਨੇੜੇ ਕਰਤਾ ਪੋਰ,
ਹਾਂਜੀ ਹਾਂ, ਅੱਧਾ ਇੰਚੀ ਨੇੜੇ ਕਰਤਾ, ਜਾਨੀ ਦਸ ਮਸ਼ੀਨਾਂ ਮਗਰ ਇੱਕ ਮਸ਼ੀਨ ਬੀਜਣ 'ਚ ਵਧੂਗੀ, ਲੱਗੂਗੀ ਓਨੇ ਥਾਂ 'ਚ ਹੀ।
ਜਿਵੇਂ ਹਾਂ ਜਿਵੇਂ ਪਹਿਲਾਂ ਹੈਪੀ ਸੀਡਰ ਆਉਂਦੇ ਸੀ ਵੀ ਉਹਨਾਂ ਦੇ ਪੋਰ ਵਾਲੀ ਦੂਰ ਸੀ, ਤਾਂ ਕਰਕੇ ਉਹ ਕਾਮਯਾਬ ਨਹੀਂ ਹੋਈ ਚੀਜ਼।
ਹਾਂਜੀ ਹਾਂਜੀ,
ਇਹ ਹੁਣ ਤੁਸੀਂ ਉਹਦੇ ਨੂੰ ਵੀ ਨੇੜੇ ਕਰਤਾ ਵੀ ਪਹਿਲਾਂ ਵਾਲੇ ਸੁਪਰ ਸੀਡਰਾਂ ਨੂੰ ਵੀ।
ਪਹਿਲਾਂ ਵਾਲੇ ਨੂੰ ਵੀ ਨੇੜੇ ਆ ਬਾਈ ਜੀ।
ਠੀਕ ਹੈ। ਤੇ ਊਂ ਡਿਸਕਾਂ ਇਹ ਕਿਹੜੀਆਂ ਨੇ?
ਇਹ ਸਟੀਲੀ ਡਿਸਕਾਂ ਨੇ ਜੀ ਸਾਰੀਆਂ,
ਸਟੀਲੀ ਡਿਸਕਾਂ ਨੇ ਸਾਰੀਆਂ, ਚਾਹੇ ਪਾਣੀ ਚ ਡੁਬੋਈ ਰੱਖੋ ਜਰ ਨਹੀਂ ਪੈਂਦੀ।
ਜਰਨੀ ਪਊਗੀ ਜੀ ਇਹਨਾਂ ਨੂੰ।
ਤੇ ਆਹ ਰੂਲੇ 'ਚ ਵੀ ਫਰਕ ਪਾਇਆ ਲੱਗਦਾ ਦੂਜਿਆਂ ਨੂੰ ਨਗਿੰਦਰ।
ਇਹ ਕੱਟਾਂ ਵਾਲਾ ਰੂਲਾ ਕਰਤਾ ਜੀ। ਪਹਿਲਾਂ ਇਹਨਾਂ ਦੀ ਵੀ ਥੋੜੀ ਜਿਹੀ ਸ਼ਿਕਾਇਤ ਆਉਂਦੀ ਸੀ, ਕਣਕ ਦੇ ਸਿਆੜ ਉੱਤੋਂ ਬੰਦ ਹੋਣ ਕਰਕੇ ਇੱਕ ਦੋ ਦਿਨ ਵੱਧ ਸਮਾਂ ਲਾ ਜਾਂਦੀ ਸੀ ਹਰੀ ਹੋਣ 'ਚ, ਇੱਕ ਤਾਂ ਸਿਆਲ ਦੇ ਦਿਨ ਹੁੰਦੇ ਆ, ਉਹ ਉੱਤੋਂ ਪ੍ਰੈਸ ਕਰ ਦਿੰਦਾ।
ਵਾਹਣ ਗਿੱਲਾ ਹੁੰਦਾ ਉਹ ਉੱਤੋਂ ਪ੍ਰੈਸ ਕਰ ਦਿੰਦਾ ਸੀ, ਤਾਂ ਕਰਕੇ ਕਣਕ ਨਿਕਲਦੀ ਨਹੀਂ।
ਹੁਣ ਇਹਦੇ ਨਾਲ ਸਿਆੜ ਮੰਨ ਲਓ ਬੰਦ ਨਹੀਂ ਹੁੰਦੇ।
ਅੱਛਾ, ਪੋਰਾਂ ਵਾਲਾ ਥਾਂ ਕੱਲਾ ਸੜਤਾ ਵੀ ਇੱਥੇ ਦਾਬ ਨਹੀਂ ਆਉਂਦੀ, ਇੱਥੇ ਦਾਬ ਆਜੂ ਕੱਲੀ ਵਿਚਾਲੇ ਵਿਹਲੇ ਥਾਂ 'ਚ।
ਹਾਂਜੀ, ਵਾਹਣ ਨੂੰ ਪ੍ਰੈਸ ਵੀ ਕਰਦਾਗਾ, ਪਰ ਪੋਰ ਨਹੀਂ ਬੰਦ ਕਰਦਾ, ਪੋਰ ਨਾ ਮਾਤਰ ਬੰਦ ਹੁੰਦਾ ਵੀ ਦਾਣੇ ਨੂੰ ਮਿੱਟੀ ਵੀ ਦਿੰਦਾ ਵੀ ਕਿੰਨੇ ਇੰਚ ਤੇ ਜਿੰਨੇ ਇੰਚ ਤੇ ਡੂੰਘਾਈ ਤੇ ਤੁਸੀਂ ਬਿਜਾਈ ਕੀਤੀ ਆ, ਤੁਹਾਡੇ ਉੱਥੇ ਹਲਕੀ ਫੁਲਕੀ ਮਿੱਟੀ ਪਾ ਦੂ ਵੀ ਦਾਣਾ ਹਰਾ ਹੋ ਕੇ ਛੇਤੀ ਬਾਹਰ।
ਠੀਕ ਹੈ ਠੀਕ ਹੈ ਠੀਕ ਹੈ। ਹੂੰ ਤੇ ਆਹ ਗੇਅਰ ਵੀ ਇੱਧਰ ਮਗਰਲੇ ਰੂਲੇ ਵਾਲਾ ਵੀ ਇੱਧਰ ਕਰਤਾ ਹੈ।
ਹਾਂਜੀ, ਮਗਰਲੇ ਰੂਲੇ ਵਾਲਾ ਗੇਅਰ ਵੀ ਇੱਧਰਲੀ ਸਾਈਡ, ਹਾਂਜੀ, ਸਾਹਮਣੇ ਹੁੰਦਾ ਸੀਗਾ
ਇਹ ਪਹਿਲਾਂ ਥੱਲੇ ਹੁੰਦਾ ਸੀ ਐ, ਉਹ ਥੋੜਾ ਜਿਹਾ ਕਹਿੰਦੇ ਉਹ ਚ ਦਿੱਕਤ ਵੱਧ ਆਉਂਦੀ ਸੀ ਥੱਲੇ ਕਰਾਉ ਚ ਹਨਾ। ਤੇ ਆਹ ਫੱਟਾ ਵੀ ਨਗਿੰਦਰ ਦੇਖ ਰਿਹਾ ਵੀ ਇਹ ਵੱਡਾ ਦੂਜਿਆਂ ਨੂੰ ਹਨਾ।
ਥੱਲੇ। ਹਾਂ, ਇਹ ਬਾਈ ਜੀ ਥੋੜੀ ਫੱਟਾ ਵੱਡਾ ਕਰਤਾ। ਵੱਡਾ ਫੱਟਾ ਕਰਨ ਦਾ ਇਹੀ ਆ ਵੀ ਕੱਲੇ ਬੰਦੇ ਤੋਂ ਗੱਟਾ ਨਹੀਂ ਪੈਂਦਾ ਹੁੰਦਾ ਤਾਂ, ਜਾਂ ਇਧਰੋਂ ਨਾਲ ਇੱਕ ਬੰਦਾ ਗੱਟਾ ਲੈ ਕੇ ਤਾਂ ਚੜ ਗਿਆ।
ਹੂੰ ਤੁਰੇ ਜਾਂਦੇ ਤੇ ਨਹੀਂ ਪੈਂਦਾ ਸੀ ਵੀ, ਹੁਣ ਉਹ ਦਿੱਕਤ ਨਹੀਂ ਰਹੀ ਇਹ ਚ।
ਹਾਂਜੀ, ਤੁਰੇ ਜਾਂਦੇ ਤੇ ਬੀ ਪਾਉਣ ਦੀ ਬੜੀ ਦਿੱਕਤ ਆਉਂਦੀ ਸੀ, ਉਹ ਦਿੱਕਤ ਚੱਕਤੀ ਜੀ।
ਤੇ ਆ ਵੀ ਇਹ ਚ ਵੀ ਫਰਕ ਪਾਤਾ ਫਿਰ ਕਹਿੰਦੇ ਇਹ ਚ ਵੀ ਬਚਾ ਉਹ ਲਾਤਾ ਮਿੱਤਰੋ, ਇੱਕ ਡੰਡਾ ਵੀ ਇਹ ਚੱਕਣਾ ਐ ਕਰਕੇ ਇੱਥੋਂ ਇਕੱਲੇ ਬੰਦੇ ਨੂੰ ਸੌਖਾ ਹੈ, ਤੁਰੇ ਜਾਂਦੇ ਤੇ ਬੰਦਾ ਬੀਜ ਜਿਵੇਂ ਮਰਜ਼ੀ ਪਾ ਲੇ, ਕੋਈ ਚੱਕਰ ਨਹੀਂ।
ਹਾਂ ਹਾਂਜੀ, ਜਿੱਥੋਂ ਮਰਜ਼ੀ ਖੜਾ ਚੱਕ ਲੈ, ਚੱਕ ਸਕਦਾ ਜੀ।
ਤੇ ਇਹ ਨਗਿੰਦਰ, ਇਹ ਐਂ ਲੱਗਦਾ ਵੀ ਇਹ ਆਪਣਾ ਚੜਾਈ 'ਚ ਵੀ ਘੱਟ ਆ ਦੂਜਿਆਂ ਨੂੰ।
ਇਹ ਛੋਟਾ ਕਰਤਾ ਜੀ। ਆਮ ਪਹਿਲਾਂ ਵਾਲੇ ਸੁਪਰ ਸੀਡਰਾਂ ਦੇ ਜਿਹੜਾ ਸੀਗਾ ਉਹ ਬਾਇਆ ਵੱਧ ਸੀ, ਇਹਨਾਂ ਨੇ ਇੱਥੋਂ ਇਹ ਹਿਸਾਬ ਨਾਲ ਡਿਜ਼ਾਈਨ ਕੀਤਾ ਵੀ ਇੱਥੋਂ ਛੋਟਾ ਕਰਤਾ, ਇਹ ਲੰਬਾਈ ਘਟਾਤੀ ਇਹਦੀ, ਇਹਨੂੰ ਛੋਟਾ ਕਰਤਾ।
ਹਾਂ, ਲੰਬਾਈ ਵੱਧ ਸੀ, ਲੰਬਾਈ ਵੱਧ ਸੀ ਇਹਦੀ, ਉਹ ਲੰਬਾਈ ਕਰਕੇ ਫਿਰ ਟਰੈਕਟਰ ਵਾਲੇ ਖੜੇ ਹੁੰਦੇ ਸੀ,
ਹਾਂਜੀ, ਟਰੈਕਟਰ ਬਹੁਤ ਜ਼ਿਆਦਾ ਖੜਾ ਹੁੰਦਾ, ਪਰ ਇਹਦੇ ਨਾਲ ਟਰੈਕਟਰ ਖੜਾ ਨਹੀਂ ਹੁੰਦਾ।
ਉਹ ਦਿੱਕਤ ਨਹੀਂ ਆਉਂਦੀ। ਵੀਹ ਪਾ ਕੇ ਤਾਂ ਹੋਊ ਖੜਾ ਫਿਰ, ਵੀਹ ਪਾ ਕੇ ਵੀ ਨਹੀਂ ਹੁੰਦਾ,
ਵੀਹ ਪਾ ਕੇ ਜਾਨੀ ਜੇ ਆਮ ਟਰੈਕਟਰ ਨੱਬੇ ਪੈਸੇ ਖੜਾ ਹੁੰਦਾ, ਇਹ ਪੰਜਾਹ ਪਰਸੈਂਟ ਖੜਾ ਹੋਊਗਾ।
ਇਹ ਪੰਜਾਹ ਪਰਸੈਂਟ ਹੋਊ। ਉਹ ਤਾਂ ਦੂਜੇ ਸੁਪਰ ਸੀਡਰਾਂ ਤੇ ਤਾਂ ਨੱਬੇ ਪਰਸੈਂਟ ਖਾਲੀ ਤੀ ਹੋਈ ਜਾਂਦੇ ਟਰੈਕਟਰ, ਦੇਖੇ ਹੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਕੀ ਕੀ ਸਮਾਨ ਆ ਇਹਦੇ ਨਗਿੰਦਰ, ਐਂ ਦੱਸ ਬਾਈ।
ਨਾਲ ਟੂਲ ਕਿੱਟ ਆ ਜੀ,
ਟੂਲ ਕਿੱਟ ਆ ਜਾਓ ਮਿੱਤਰੋ, ਇੱਧਰ ਤੁਹਾਨੂੰ ਟੂਲ ਕਿੱਟ ਦਿਖਾ ਦਈਏ ਵੀ ਕੀ ਕੀ ਸਮਾਨ ਮਿਲਦਾ ਨਾਲ ਕੰਪਨੀ ਦਿੰਦੀ ਹੈ।
ਪਾਨਾ, ਚਾਬੀ, ਲੌਕ, ਪਲਾਸੀ,
ਪਾਨੇ, ਚਾਬੀਆਂ, ਕਿੱਲੀਆਂ ਵੀ ਦਿੰਦੇ ਆ ਮਿੱਤਰੋ, ਲੋਕ ਪਲਾਸੀਆਂ, ਪਿੰਨਾਂ ਵੀ ਨਾਲ ਨਾਲ ਨੇ।
ਸਾਰੀਆਂ ਕਿੱਲੀਆਂ ਨੇ।
ਐ ਨਹੀਂ ਗੱਲ ਹੈਗੀ ਵੀ ਦਸ ਰੁਪਈਏ ਦੀ ਪਿੰਨ ਨਾਲ ਨਹੀਂ ਦੇਣਗੇ, ਨਾਲ ਪਿੰਨਾਂ ਵੀ ਆ। ਲੈਂਡਲੌਰਡ ਦੇਖ ਲਾ, ਉਹ ਪਈਆਂ ਚਾਰ ਪੰਜ ਥੱਲੇ।
ਹਾਂਜੀ ਹਾਂਜੀ, ਪਿੰਨਾ ਬਿਲਕੁਲ।
ਚੀਜ਼ ਤਾਂ ਪੂਰੀ ਦਿੰਦੀ ਆ ਕੰਪਨੀ। ਤੇ ਹੋਰ ਕੀ ਕੀ ਸੰਦ ਬਣਾਉਣੇ ਹੋ?
ਹੋਰ ਬਾਈ ਜੀ super seeder, happy seeder, ਹੈਪੀ ਸੀਡਰ ਨਹੀਂ ਜੀ, ਆਹ ਸੁਪਰ ਸੀਡਰ ਆ ਗਿਆ, ਰੂਟਾਵੀਟਰ ਆ ਗਿਆ, ਜ਼ੀਰੋ ਡਰਿਲ ਆ ਗਈ, ਤੇ ਬਾਕੀ ਤੂੜੀ ਵਾਲੀ ਮਸ਼ੀਨ, ਚੌਪਰ।
ਹਾਂ ਆ ਸੁਪਰ ਸੀਡਰ, ਰੂਟਾਵੀਟਰ ਆ ਗਿਆ। ਹਾਂ, ਕੁੱਲ ਸੰਦ ਹੀ ਬਣਾਉਣੇ ਹੋ।
ਹਾਂਜੀ ਹਾਂਜੀ, ਬਾਕੀ ਆ ਆਪਣੇ ਪੋਸਟਰ ਤੇ ਹੈਗੀਆਂ ਨੇ, ਦੇਖ ਸਕਦੇ ਹੋ।
ਤੇ ਇਹ ਆਪਣਾ ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਅਵੇਲੇਬਲ ਆਪਣੇ ਕੋਲੇ?
ਰੂਟਾਵੀਟਰ ਤਾਂ ਜੀ ਪੰਦਰਾਂ ਫੁੱਟ ਤੱਕ ਅਵੇਲੇਬਲ ਆ ਜੀ।
ਪੰਦਰਾਂ ਫੁੱਟ ਤੱਕ, ਛੇ ਸੱਤ ਫੁੱਟ ਤੋਂ ਲੈ ਕੇ ਪੰਦਰਾਂ ਤੱਕ, ਛੇ ਫੁੱਟ ਤੋਂ ਲੈ ਕੇ ਮਿੱਤਰੋ ਪੰਦਰਾਂ ਫੁੱਟ ਤੱਕ ਅਵੇਲੇਬਲ ਆ।
ਹਾਂਜੀ ਹਾਂਜੀ, ਛੇ ਫੁੱਟ ਤੋਂ ਲੈ ਕੇ ਜੀ।
ਤੇ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿਹੜਾ ਬੰਦਾ ਸ਼ੇਅਰ ਕਰਕੇ ਆਊ ਵੀਡੀਓ ਨੂੰ, ਉਹਨੂੰ ਆਫਰ ਦੱਸ ਦੇ ਕੋਈ ਹੁਣ।
ਉਹਨਾਂ ਨੂੰ ਆਫਰ ਇਹ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ ਜੀ ਸੁਪਰ ਸੀਡਰ ਦਾ। ਜੇ ਕਿਸੇ ਦੀ ਸਬਸਿਡੀ ਹੈਗੀ ਦਾ ਤਾਂ ਸਬਸਿਡੀ ਕੱਟ ਕੇ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਦੋ ਲੱਖ ਪੈਂਹਠ ਹਜ਼ਾਰ ਵਾਲਾ ਆਪਾਂ ਦੋ ਲੱਖ ਸੱਠ ਹਜ਼ਾਰ ਦਾ ਦੇਵਾਂਗੇ ਜੀ।
ਲਓ ਵੀ ਮਿੱਤਰੋ, ਦੋ ਲੱਖ ਪੈਂਹਠ ਵਾਲਾ ਸੱਠ ਚ ਹੀ ਰਹਿ ਗਿਆ। ਤੇ ਬਾਕੀ ਮੌਕੇ ਤੇ ਹੋਰ ਆਪਣੀ ਜਿਹੜਾ ਕੋਈ ਨਾਂ ਲੈ ਕੇ ਆਊ ਬੰਦਾ, ਹੋਰ ਘਟਾ ਦੇਣਗੇ, ਕੋਈ ਚੱਕਰ ਨਹੀਂ। ਤੇ ਇਹ ਦੋ ਲੱਖ ਪੈਂਹਠ ਹਜ਼ਾਰ ਰੁਪਿਆ ਅੱਠ ਫੁੱਟੇ ਦਾ ਰੇਟ ਆ।
ਅੱਠ ਫੁੱਟੇ ਦਾ ਰੇਟ ਆ ਜੀ ਇਹਦੇ। ਬਾਕੀ ਹੋਰ ਫਰਕ ਪਾਤਾ ਜੀ, ਆਮ ਤਵੀਆਂ ਤੋੜ ਦਿੰਦੇ ਸੀ, ਇਹਦੀਆਂ ਤਵੀਆਂ ਵਾਲੀ ਰਕਾਬ ਦਾ ਵੀ ਫਰਕ ਪੈ ਗਿਆ ਜੀ, ਇਹਦੀ ਨਾਬ ਦਾ ਦੇਖੋ।
ਆ ਨਾ ਆਪਦਾ ਇਹਦਾ ਸਾਰੀ ਕਟਿੰਗ ਵੀ ਲੇਜ਼ਰ ਕਟਿੰਗ ਨਾਲ ਲੱਗਦੀ ਆ,
ਹਾਂਜੀ ਹਾਂਜੀ ਹਾਂ, ਨਹੀਂ ਇਹਨੂੰ ਜਾਨ ਵਧਾਤੀ ਇਹਦੀ।
ਜਾਨ ਵੀ ਵਧਾਤੀ ਆ, ਕਟਿੰਗ ਵੀ ਕਹਿੰਦੇ ਲੇਜ਼ਰ ਕਟਿੰਗ ਨਾਲ ਹੋਈ ਆ ਨਾ। ਆਹ ਸਾਰਾ ਮਿੱਤਰੋ ਐ ਨਹੀਂ ਹੈਗਾ ਕਿਤੇ ਕੋਈ ਵੈਲਡ ਵੀ ਮਿਲਦਾ, ਇਹਨੇ ਮਿਗ ਵੈਲਡ ਕਰਦੇ ਹਨਾ, ਸਾਰਾ ਮਿਗ ਵੈਲਡ ਚ ਤਿਆਰ ਹੁੰਦਾ ਨਾ ਮਿੱਤਰੋ।
ਹਾਂਜੀ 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 ਹਾਂਜੀ, ਸਾਰਾ ਮਿਗ ਵੈਲਡਿੰਗ ਆ ਜੀ ਇਹਦੀ।
ਤਾਂ ਗੱਲ ਹੁਣ ਵੱਖ ਰਹੇਗੀ। ਤੇ ਹੁਣ ਤੂੰ ਐਂ ਦੱਸ, ਜੇ ਕਿਸੇ ਬੰਦੇ ਦੀ ਸਬਸਿਡੀ ਨਹੀਂ ਭਰੀ ਜਾਂ ਨਹੀਂ ਨਿਕਲੀ ਸਬਸਿਡੀ, ਤਾਂ ਉਹਨੂੰ ਫਿਰ ਕਿਵੇਂ ਕਰਕੇ ਦਿਓਗੇ ਜੇ ਉਹਨੇ ਬੰਦੇ ਨੇ ਨਹੀਂ ਪੈਸੇ ਪੂਰੇ ਉਹ ਕਰਨੇ?
ਹਾਂਜੀ ਬਾਈ, ਮੰਨ ਲਾ ਸੁਪਰ ਸੀਡਰ ਜੇ ਕਿਸੇ ਬੰਦੇ ਨੇ ਲੈਣਾਗਾ ਤਾਂ ਚਾਰ ਲੱਖ ਰੁਪਏ ਦਾ ਲੋਨ ਕਰਾਉਣਾ ਪੈਂਦਾ, ਚਾਰ ਸੰਦ ਲੈਣੇ ਪੈਂਦੇ ਉਹਦੇ ਚ, ਤਵੀ ਲੈ ਲੇ ਬੰਦਾ, ਜ਼ੀਰੋ ਡਰਿਲ ਲੈ ਲੇ ਜਾਂ ਰੂਟਾਵੀਟਰ ਲੈ ਲੇ।
ਹਾਂ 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 ਹਾਂ
ਇਹ ਚਾਰ ਸੰਦ ਛੋਟੇ ਮੋਟੇ ਨਾਲ ਮਿਲਾ ਕੇ ਸੁਪਰ ਸੀਡਰ ਦੇ ਆਪਾਂ ਲੋਨ ਕਰਵਾ ਦਾਂਗੇ।
ਹਾਂ,
ਚਾਰ ਸੰਦ ਜ਼ਰੂਰੀ ਆ, ਬੈਂਕ ਫਿਰ ਆਪਾਂ ਨੂੰ ਕੱਲੇ ਸੁਪਰ ਸੀਡਰ ਤੇ ਨਹੀਂ ਹੋਊਗਾ, ਕੱਲੇ ਰੂਟਾਵੀਟਰ ਤੇ ਨਹੀਂ ਹੋਊ।
ਕੱਲੇ ਤੇ ਨਹੀਂ ਹੁੰਦਾ ਮਤਲਬ ਕਿ।
ਜੇ ਕਿਸੇ ਨੇ ਸੰਦ ਲੈਣੇ ਆ ਤਾਂ ਚਾਰ ਸੰਦਾਂ ਦੇ ਉੱਤੇ ਲੋਨ ਹੋ ਜੂ, ਆਪਾਂ ਲੋਨ ਕਰਵਾ ਕੇ ਦੇਵਾਂਗੇ।
ਹੂੰ ਚਾਰ ਸੰਦਾਂ ਦੇ ਕਿੰਨੇ ਪਰਸੈਂਟ ਹੁੰਦਾ ਫਿਰ?
ਮੰਨ ਕੇ ਚੱਲੋ ਜੀ ਨੱਬੇ ਪਰਸੈਂਟ ਲੋਨ ਹੋ ਜਾਂਦਾਗਾ।
ਨੱਬੇ ਪਰਸੈਂਟ ਲੋਨ ਹੋ ਜਾਂਦਾ, ਚਾਰ ਸੰਦ ਬਣ ਜਾਂਦੇ ਅਗਲੇ ਦੇ, ਤੇ ਉਹ ਤਾਂ ਫਿਰ ਚੀਜ਼ ਪੂਰੀ ਵਧੀਆ।
ਹਾਂਜੀ,
ਲੋਨ ਆਪਾਂ ਕਰਾ ਕੇ ਦੇਵਾਂਗੇ,
ਲੋਨ ਕਰਵਾ ਕੇ ਦੇ ਦਿਆਂਗੇ ਜੀ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬੰਦੇ ਦਾ।
ਸਿਬਲ ਸਕੋਰ ਬੰਦੇ ਦਾ ਸਹੀ ਹੋਣਾ ਚਾਹੀਦਾ, ਲੋਨ ਬਾਈ ਕਰਾ ਕੇ ਦੇਣਗੇ। ਤੇ ਨੰਬਰ ਸਕਰੀਨ ਤੇ ਬਾਈਆਂ ਦਾ ਚੱਲੀ ਜਾਂਦਾ ਹੈ।
ਵਿਆਜ ਕਿੰਨਾ ਪਊ ਬਾਈ?
ਵਿਆਜ ਬਾਈ ਜੀ ਨੌਂ ਪਰਸੈਂਟ ਤੋਂ ਪਹਿਲੀਆਂ ਛੇ ਕਿਸ਼ਤਾਂ ਹੁੰਦੀਆਂ ਨੇ ਇਹਨਾਂ ਦੀਆਂ, ਉਦੋਂ ਬਾਅਦ ਛੇ ਪਰਸੈਂਟ ਰਹਿ ਜਾਂਦਾ, ਯਾਨੀ ਚੁਰੰਜਾ ਕੁ ਪੈਸੇ ਵਿਆਜ ਪੈਂਦਾ ਗਾ।
ਹਾਂ, ਚੁਰੰਜਾ ਕੇ ਪੈਸੇ।
ਹਾਂਜੀ ਹਾਂਜੀ।
ਠੀਕ ਹੈ ਫਿਰ ਤਾਂ ਪੂਰੀ। ਮਿੱਤਰੋ, ਜਿਹੜੇ ਵੀ ਬੰਦੇ ਨੇ ਲੈਣਾ ਕਰ ਲਿਓ ਕੰਟੈਕਟ ਬਾਈਆਂ ਨੂੰ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਧੰਨਵਾਦ ਜੀ।